ਬੰਦਾ ਇੱਧਰ ਦੇਖੋ।
ਇਧਰੋਂ ਪੈਰਾਂ ਤੋਂ ਪਛਾਣੋ, ਕੱਪੜਿਆਂ ਤੋਂ ਇਧਰੋਂ।
ਕੱਪੜੇ ਦੇਖ ਲਓ। ਹੈਂ?
ਇੱਧਰ ਦੇਖੋ ਮੂੰਹ, ਇੱਧਰ।
ਕੱਪੜੇ ਦੇਖ ਲਓ।
ਉਹ ਪਹਿਲਾਂ ਦੇਖ ਤਾਂ ਲਓ ਪਹਿਲਾਂ।
ਪਹਿਲਾਂ ਦੇਖ ਤਾਂ ਲਓ ਯਾਰ।
ਪਹਿਲਾਂ ਕਲੀਅਰ ਕਰੋ, ਤੁਹਾਨੂੰ ਵੀ ਬੰਦਾ ਹੋਰ ਵੀ ਹੋ ਸਕਦਾ ਕੋਈ।
ਹੋਰ ਵੀ ਹੋ ਸਕਦਾ, ਮੈਂ ਲੈ ਕੇ ਆਇਆ। ਪਤਾ ਨਹੀਂ ਭਾਜੀ, ਆਪਾਂ ਤਾਂ ਇੱਥੇ ਬੈਠੇ ਸੀ ਕਿਤੇ ਚੰਗੀਆਂ ਕੁੜੀਆਂ ਨੂੰ।
ਰੱਖ ਦਈਏ ਜਾ ਕੇ।
ਓਏ, ਤੁਹਾਡਾ ਆਦਮੀ ਹੈ, ਇਹਨੂੰ ਕਹਿ ਯਾਰ।
ਉਹਨੂੰ ਕੁੜੀ ਕੋਲ ਲੈ ਲਓ, ਲੈ ਕੇ ਲਓ।
ਉਹੀ ਇਹਨਾਂ ਨੂੰ ਕਰਨਾ।
ਉਹੀ ਆ ਜੀ।
ਯਾਰ, ਉਹ ਮੁੜ ਕੇ ਉਹ ਜਿਹੜੇ ਉੱਪਰ ਜਾਈ, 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 ਜਾਈ। ਆ ਵੀ ਆਹ ਕਮੀਜ਼ ਤੇ ਕੀ ਹੈ ਯਾਰ?
ਸਹੀ ਹੈ ਪਾਪਾ, ਉਹ ਪਾਪਾ ਠੀਕ ਹੈ। ਚਾਬੀ ਨਹੀਂ। ਇੱਕ ਮਿੰਟ।
ਹੈਲੋ।
ਤੇ ਸੀ ਉਹਨੇ ਤਾਂ ਅਸੀਂ ਬਾਈਬਲ ਨੂੰ ਸਮਝਾਉਂਦੇ ਸੀ ਕਿ ਵੀ ਘਰ ਰਹਿ, ਇਹ ਹਟਦਾ ਨਹੀਂ ਸੀ ਜੀ। ਅੱਜ ਵੀ ਇਦਾਂ ਹੀ ਕੀਤਾ, ਘਰੋਂ ਚਲ ਗਿਆ, ਸਾਨੂੰ ਪਤਾ ਨਹੀਂ ਲੱਗਾ ਜੀ। ਉਸ ਤੋਂ ਬਾਅਦ ਹੁਣ ਸਾਨੂੰ ਬਾਅਦ ਚ ਪਤਾ ਲੱਗਾ ਵੀ ਐਕਸੀਡੈਂਟ ਹੋ ਗਿਆ, ਇੱਦਾਂ ਦੀ ਗੱਲ ਆ, ਆਪਾਂ ਸਿਵਲ ਆਏ ਹਾਂ।
ਨਾਮ ਕੀ ਇਹਨਾਂ ਦਾ?
ਮੁਰਾਰੀ ਸਿੰਘ ਨਾਂ ਜੀ, ਮੈਂ ਉਹਨਾਂ ਦਾ ਵੱਡਾ ਮੁੰਡਾ ਰਕੇਸ਼ ਕੁਮਾਰ। ਜਦੋਂ ਹੁਣ ਆਪਾਂ ਆਏ ਤਾਂ ਸਾਨੂੰ ਫੋਨ ਆਇਆ ਵੀ ਇੱਦਾਂ ਦੀ ਗੱਲ ਹੋ ਗਈ, ਆਪਾਂ ਹੁਣ ਆਏ ਆ। ਹੁਣ ਪੁਲਿਸ ਕਾਰਵਾਈ ਜਿਹੜੀ ਵੀ ਹੋਊਗੀ, ਆਪਾਂ ਸਵੇਰੇ ਗੱਲ ਕਰਾਂਗੇ।
ਕਿੱਥੇ ਦੇ ਰਹਿਣ ਵਾਲੇ?
ਸਿਟੀ ਹਾਟ ਦੇ ਬੈਕ ਸਾਈਡ ਆਪਾਂ, ਬਾਕੀ ਛਪਰਾ ਜ਼ਿਲ੍ਹਾ ਤੋਂ ਬਿਹਾਰ ਤੋਂ ਹੈ ਜੀ।
ਠੀਕ।
ਮੈਂ ਏਐਸਆਈ ਵਿੰਦਰ ਕੁਮਾਰ, ਥਾਣਾ ਸਦਰ ਫਗਵਾੜਾ। ਇੱਕ ਐਕਸੀਡੈਂਟ ਬਾਰੇ ਸੂਚਨਾ ਮਿਲੀ ਸੀਗੀ ਵੀ ਭੁੱਲਾਰਾਈ ਚੌਂਕ ਦੇ ਵਿੱਚ ਕੱਟ ਦੇ ਉੱਤੇ ਤੇ ਕੋਈ ਐਕਸੀਡੈਂਟ ਹੋਇਆ, ਤੇ ਜਦੋਂ ਅਸੀਂ ਮੌਕੇ ਤੇ ਆਏ ਆ ਤੇ ਮੌਕੇ ਤੇ ਆ ਕੇ ਦੇਖਿਆ ਤੇ ਬੰਦੇ ਦਾ ਇੱਕ ਰੋਡ ਤੇ ਡਿੱਗਿਆ, ਸਾਈਡ ਤੇ ਡਿੱਗਿਆ ਹੋਇਆ ਸੀਗਾ ਤੇ ਕੋਈ ਅਣਪਛਾਤਾ ਵਹੀਕਲ ਜਿਹੜਾ ਆ ਕੋਈ ਫੇਟ ਮਾਰ ਕੇ ਨਿਕਲ ਗਿਆ, ਜਿਹਨੂੰ ਲਿਆ ਕੇ ਅਸੀਂ ਪਰਿਵਾਰ ਦੀ ਮਦਦ ਦੇ ਨਾਲ ਤੇ ਉਹ ਨੇੜੇ ਦਾ ਰਹਿਣ ਵਾਲਾ ਤੇ ਸਿਵਲ ਹਸਪਤਾਲ ਫਗਵਾੜੇ ਮੋਚਰੀ ਦੇ ਵਿੱਚ ਰਖਾਤਾ। ਬਾਕੀ ਅਗਲੀ ਕਾਰਵਾਈ ਜਿਹੜੀ ਆ ਆਪਾਂ ਉਹਨਾਂ ਦੇ ਬਿਆਨਾਂ ਤੇ ਕਰਾਂਗੇ।